Uh, we are setting up again for landing and should be on the ground in
ਮਾਸੜ ਦੀ ਕਹਿੰਦੇ ਗਾਂ ਆ ਗਈ ਸੀ ਮੂਰੇ। ਬਾਬਾ ਮਿਹਰ ਰੱਖੀ, ਜੋ ਵੀ ਹੋਇਆ ਵਾ ਇਹਦੇ ਨਾਲ, ਜਹਾਜ਼ ਨਾਲ ਹੁਣੇ। ਉਹ ਬਾਈ ਸੱਚੀ ਇਹ ਤਾਂ ਉੱਤੇ ਬਾਬਾ ਹੀ ਉੱਚੀ ਉਡਾ ਕੇ ਲੈ ਗਿਆ ਜਹਾਜ਼।
ਨਾ ਜਮਾ ਥੱਲੇ ਆ।
ਜਮਾ ਥੱਲੇ ਲਾਤਾ ਸੀ।
ਹਾਂ, ਆਪਾਂ ਦੇਖਦੇ ਹੀ ਸੀ, ਜਮਾ ਬਿਲਕੁਲ ਥੱਲੇ ਲਾਤਾ ਸੀ।
ਹਾਂ, ਕਿੰਨੇ ਟਾਇਰ ਟੂਰ ਖੁੱਲ ਗਏ ਸੀ ਇਹਦੇ, ਹੋਰ ਨਾ ਟਾਇਰ ਨਾ ਖੁੱਲੇ ਹੁਣ।
ਟਾਇਰ ਤਾਂ ਖੁੱਲ ਗਏ।
ਕੀ ਪਤਾ ਅੱਧਾ ਸਟੱਕ ਸਟੁੱਕ ਨਾ ਰਹਿ ਗਿਆ ਹੋਵੇ।
ਆਹੋ, ਇਹ ਵੀ ਹੋ ਸਕਦਾ।
ਹੂੰ ਮਾਸੜ ਜੀ, ਓਏ ਇਹ ਕੀ ਹੁਆ ਅਭੀ? ਇਹ ਫਿਰ ਹੋਰ ਕਿਸੇ ਸਿਟੀ ਨਾਲ ਲੈਂਡ ਕਰਨਾ ਹੋਵੇ ਇਹਨਾਂ ਨੇ ਹੁਣ।
ਹੂੰ।
ਕੋਈ ਥ੍ਰੈਟ ਥਰੂਟ ਤਾਂ ਨਹੀਂ ਆਈ ਏਅਰਪੋਰਟ ਨੂੰ?
ਆਹੋ, ਕੋਈ ਚੱਕਰ ਹੀ ਨਾ ਪੈ ਗਿਆ ਹੋਵੇ।
ਮਾਸੜ ਕਹਿੰਦੇ ਡਰਾ ਨਾ, ਜੈ ਮਾਤਾ ਦੀ ਕਰ।
ਹੁਣ ਕੋਈ ਗੱਲ ਨਹੀਂ ਕਰਦੇ।
ਕਰੰਟੋ ਕੀ ਹੋਇਆ?
Went around on our approach into Chandigarh. I was completely happy with the landing conditions. Uh, we are setting up again for landing and should be on the ground in next uh, five to ten minutes. Appreciate your patience, cooperation at this time.
ਸਾਹ ਆ ਗਿਆ। ਲੋ ਵੀ ਜਾਨ ਬਚ ਗਈ ਤੇ ਬਾਈ ਹੁਣੇ ਹੁਣ ਜਹਾਜ਼ ਨੂੰ ਘੁਮਾਉਣਗੇ ਤੇ ਪੰਜ ਦਸ ਮਿੰਟਾਂ ਦੇ ਵਿੱਚ ਦੁਬਾਰੇ ਲੈਂਡ ਕਰਾਉਣਗੇ। ਬਾਈ ਜੀ ਤੈਨੂੰ ਹੁਣ ਮਿਹਨਤਾਂ, ਹੁਣ ਸਿੱਧਾ ਥੱਲੇ ਪਿਆਰ ਨਾਲ ਲਾ ਦੇ ਇਹਨੂੰ, ਅਸੀਂ ਘਰੇ ਜਾਈਏ, ਪਰੌਂਠੇ ਪਰੌਂਠੇ ਖਾਈਏ, ਜ਼ਿੰਦਗੀ ਜੀਣੀ ਹੈ ਅਸੀਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬੋਲੇ ਸੋ ਨਿਹਾਲ। ਉਹ ਵੀ ਰੱਬ ਦਾ ਬਾਹਲਾ ਬਾਹਲਾ ਸ਼ੁਕਰੀਆ। ਬਾਹਰ ਹੁਣ ਮਿਲਟਰੀ ਏਅਰਪੋਰਟ ਆ, ਇੱਥੇ ਆਪਾਂ ਵੀਡੀਓ ਬਾਹਰ ਤੁਹਾਨੂੰ ਨਹੀਂ ਦਿਖਾਉਣੀ ਕਿਉਂਕਿ ਜਹਾਜ਼ ਬਹੁਤ ਖੜੇ ਆ ਮਿਲਟਰੀ ਦੇ। ਹਾਂਜੀ ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਟਾਈਮ ਹੋ ਗਿਆ ਸਵੇਰ ਦੇ ਸੱਤ, ਸੱਤ ਵੱਜ ਗਏ ਆ ਤੇ ਸਾਰੇ ਜਾਣੇ ਏਅਰਪੋਰਟ ਵੱਲ ਨੂੰ ਚਲੇ ਗਏ ਆ। ਇਕੱਲੇ ਅਸੀਂ ਰਹਿ ਗਏ ਆ। ਅਸੀਂ ਤਾਂ ਰਹਿ ਗਏ ਆ, ਅਸੀਂ ਰਾਤ ਨੂੰ ਸੁੱਤੇ ਹੀ ਤਿੰਨ ਵਜੇ ਸੀਗੇ, ਗੇੜੇ ਗੂੜੇ ਕੱਢੀ ਗਏ। ਮੈਂ ਕਿਹਾ Hyderabad ਫੇਰ ਪਤਾ ਨਹੀਂ ਕਦੋਂ ਆਉਣਾ ਕਦੋਂ ਨਹੀਂ ਆਉਣਾ। ਮੈਂ ਫੁੱਲ ਰੌਂਡੀ ਦਿੱਤੀ, ਮੈਂ ਕਿਹਾ ਤੁਰਿਆ ਹੀ ਫਿਰਦਾ ਰਿਹਾ, ਕਦੇ ਐ ਨੂੰ ਤੇ ਕਦੇ ਐ ਨੂੰ। ਵੀਡੀਓ ਨਹੀਂ ਬਣਾਈਆਂ ਵਾਲੀਆਂ, ਮੈਂ ਮੈਂ ਛੱਡਤਾ ਸੀ ਵਲੌਗ, ਵਿੱਚੋਂ ਹੀ ਛੱਡਤਾ ਸੀ, ਮੈਂ ਜੀ ਨਹੀਂ ਕੀਤਾ। ਮੈਂ ਕਿਹਾ ਬਸ ਹੁਣ ਵਲੌਗ ਤੋਂ ਬਿਨਾਂ ਜੀਏ ਜ਼ਿੰਦਗੀ। ਸਵੇਰ ਦੇ ਸ਼ਾਮ ਤੱਕ ਵੱਡਾ ਵੱਡਾ ਵਲੌਗ ਬਣ ਗਿਆ। ਕੱਲ ਤੁਹਾਨੂੰ ਇੰਨਾ ਕੁਝ ਦਿਖਾਇਆ, ਜੇ ਤੁਸੀਂ ਕੱਲ ਵਾਲਾ ਵਲੌਗ ਕੁਝ ਨਹੀਂ ਦੇਖਿਆ ਹੁਣ ਤੱਕ ਤਾਂ ਤੁਸੀਂ ਕੁਝ ਨਹੀਂ ਦੇਖ, ਤੁਹਾਨੂੰ ਕੱਲ ਵਾਲਾ ਵਲੌਗ ਜ਼ਰੂਰ ਦੇਖਣਾ ਚਾਹੀਦਾ। ਕੱਲ Hyderabad ਦੀਆਂ ਤਿੰਨ ਸਾਰਿਆਂ ਨਾਲੋਂ ਵੱਧ ਫੇਮਸ ਜਗ੍ਹਾ ਮੈਂ ਤੁਹਾਨੂੰ ਦਿਖਾਈਆਂ। ਬਾਕੀ ਸੱਤ ਵੱਜ ਗਏ ਆ, ਫਲਾਈਟ ਟਾਈਮ ਹੈਗਾ ਨੌ ਪੈਂਤੀ, ਢਾਈ ਘੰਟੇ ਹੈਗੇ ਆ ਮੇਰੇ ਕੋਲੇ ਤੇ ਮੈਂ ਅੱਧੇ ਘੰਟੇ 'ਚ ਏਅਰਪੋਰਟ ਪਹੁੰਚ ਜਾਊਂਗਾ। ਡੇਢ ਘੰਟੇ ਤੋਂ ਪਹਿਲਾਂ ਪਹਿਲਾਂ ਪਹੁੰਚਣਾ ਜ਼ਰੂਰੀ ਹੁੰਦਾ। ਤੇ ਬਾਕੀ ਯੈਸ ਸਰ, ਰੈਡੀ ਆ। ਮੇਰਾ ਬੈਗ ਇੱਕ ਮੰਮੀ ਹੁਣੇ ਲੈ ਗਏ ਸੀਗੇ, ਆ ਬੈਗ ਪੈਕ ਹੀ ਰਹਿ ਗਿਆ ਬਸ ਇਕੱਲਾ। ਇਹਨੂੰ ਚੱਕਦੇ ਆ, ਮੋਢਿਆਂ ਤੇ ਰੱਖਦੇ ਆ ਤੇ ਪੈਂਦੇ ਆ ਏਅਰਪੋਰਟ ਦੇ ਰਾਹ ਦੇ ਉੱਤੇ, ਚੱਲ ਹੀ ਪੈਂਦੇ ਆ ਯਾਰ। ਮੈਂ ਸੋਚਦਾ ਸੀ ਥੋੜਾ ਹੋਰ ਲੇਟ ਚੱਲਦੇ ਆ। ਆ ਚੱਲੀਏ ਤੇ ਤੁਹਾਨੂੰ ਮਿਲਦੇ ਆ ਰਾਹ ਦੇ ਵਿੱਚ, ਥੱਲੇ ਜਾ ਕੇ ਮਿਲਾਉਂਦੇ ਆ ਚੌਂਕੀਦਾਰ ਨੂੰ। ਚੌਂਕੀਦਾਰ ਨੂੰ ਬਾਏ ਬਾਏ ਟਾਟਾ ਕਰਦੇ ਆ। ਠੀਕ ਆ, ਚਾਹ ਪੀਣ ਲੱਗਿਆ ਸੀਗਾ ਮੈਂ, ਚਾਹ ਪਾਈ ਆ ਹੁਣੇ, ਉਹ ਤੁਹਾਨੂੰ ਚੀਅਰਸ ਕਰ ਦਨੇ। ਚੀਅਰਸ। ਠੀਕ ਹੈ, ਫਿਰ ਮਿਲਾਂਗੇ ਅਗਲੀ ਵਾਰੀ। ਅੱਲਾ ਹਾਫਿਜ਼।
ਮੈਂ ਕਿਹਾ ਵੀ ਬੁਲਾ ਦਿਓ ਤੁਸੀਂ ਵੀ, ਬਾਏ ਬਾਏ ਸਾਰਿਆਂ ਨੂੰ। ਠੀਕ ਹੈ, ਫਿਰ ਮਿਲਦੇ ਹਾਂ। ਇਹ ਸੀ ਸਾਡੇ ਬਾਈ ਜੀ, ਸਾਡੇ security guard. Now time to leave, guys. ਮੈਨੂੰ ਲੱਗਦਾ ਮੈਂ ਫਲਾਈਟ 'ਤੇ ਸੁੱਤੇ ਹੀ ਜਾਣਾ। I'm very sleepy, bro. Salute ਮਾਰਨੇ ਨੂੰ ਦੁਨੀਆ ਏ ਰੱਖੀ ਸੋਹਣੀਏ, ਉਹ ਇੱਕੀਆਂ ਦੀ ਮੋੜਦੇ ਆ ਇਕੱਤੀ ਸੋਹਣੀਏ, ਇੱਕੀਆਂ ਦੀ ਮੋੜਦੇ ਆ ਇਕੱਤੀ ਸੋਹਣੀਏ। ਅਹ ਇੱਥੇ ਲੈਂਡ ਕੀਤੇ ਸੀਗੇ ਸਾਢੇ ਕੁ ਤਿੰਨ ਦਿਨ ਪਹਿਲਾਂ। ਵਾਹ, ਨਿਕਲ ਗਿਆ ਟਾਈਮ, ਬੜਾ ਸੋਹਣਾ ਨਿਕਲਿਆ ਯਾਰ। Hyderabad ਦੁਬਾਰੇ ਆਉਣਾ ਪੈਣਾ, ਹਰਜੀਤ ਨਾਲ ਆਉਣਾ, ਨਹੀਂ ਤਾਂ ਲਾਲੂ ਨੂੰ ਲੈ ਕੇ ਆਵਾਂਗੇ, ਸਜਲ ਜੀ ਨੂੰ ਲੈ ਕੇ ਆਵਾਂਗੇ। ਨਹੀਂ ਤਾਂ ਸਜਲ ਆਵੇ, ਹਰਜੀਤ ਆਵੇ, ਦੋਨੇ ਆਉਣ, ਉਹਨਾਂ ਨਾਲ ਘੁੰਮਾਂਗੇ। ਹੁਣ ਤਾਂ ਅਸੀਂ ਐਵੇਂ ਨਹੀਂ ਕਹਿ ਸਕਦੇ ਵੀ ਸਹੇਲੀ ਨਾਲ ਘੁੰਮਾਂਗੇ, ਸਹੇਲੀ ਨੇ ਸਾਨੂੰ ਘੁਮਾਤਾ। ये डॉगी तू क्या कर रहा है? ਵੇਟ ਕਰ ਰਹੇ ਆ ਊਬਰ ਦੀ, ਤੇ ਊਬਰ ਬੁੱਕ ਹੁੰਦੀ ਸੀ, ਗੱਡੀ ਹੁੰਦੀ ਸੀਗੀ ਸਾਢੇ ਚਾਰ ਸੌ ਚ, ਬਾਈਕ ਹੋ ਰਿਹਾ ਢਾਈ ਸੌ ਚ। ਆਪਾਂ ਬਾਈਕ ਹੀ ਬੁੱਕ ਕੀਤਾ, ਆਰਾਮ ਨਾਲ ਖੁੱਲੀ ਹਵਾ 'ਚ ਜਾਵਾਂਗੇ। ਮੇਰਾ ਤਾਂ ਹੀ ਮੈਂ ਘਰਦਿਆਂ ਨਾਲ ਨਹੀਂ ਗਿਆ, ਨਹੀਂ ਤਾਂ ਸਾਰੇ ਜਾਣੇ ਤਿੰਨ ਤਿੰਨ ਜਾਣੇ ਬਹਿ ਕੇ ਗਏ ਆ, ਉਹਨਾਂ ਨਾਲ ਵੀ ਜਾ ਸਕਦਾ ਸੀ, ਪਰ ਮੈਨੂੰ ਬਾਈਕ ਤੇ ਨਜ਼ਾਰਾ ਆਉਂਦਾ। ਬੈਗ ਆਪਾਂ ਵਿਚਾਲੇ ਧਰ ਲੈਣਾ, ਟੌਰ ਨਾਲ ਜਾਵਾਂਗੇ, ਵੀਡੀਓ ਬਣਾਉਂਦੇ, ਹਨਾ? ਸਹੀ ਹੈ ਨਾ? ਬਾ ਆਉਂਦਾ ਦੋ ਕੁ ਮਿੰਟ ਚ ਤੇ ਫਿਰ ਜਾਂਦੇ ਆ। हाँ भाई, कितने बन गए? ये लीजिए।
Thank you.
ये आपकी टिप है।
हाँ जी।
हम मुझे टिप बॉय बोलते हैं। हाँ, ओके भाई, मिलते हैं फिर से यार। ਬਾਈਕ ਉੱਪਰ ਅਲਾਉਡ ਨਹੀਂ ਸੀਗੇ ਤੇ ਫੇਰ ਆ ਵੀਰ ਆਇਆ ਤੇ ਇਹ ਮੈਨੂੰ ਛੱਡ ਰਿਹਾ। ਪੰਗਾ ਹੀ ਪੈ ਚੱਲਿਆ ਸੀ ਬਾਬੇ, ਤੁਰ ਕੇ ਆਉਣਾ ਪੈਣਾ ਸੀ ਇੰਨੀ ਅੱਗੇ। ਠੀਕ ਹੈ, ਓਕੇ ਬਾਏ। ਉਹ ਜੀ, Hyderabad ਏਅਰਪੋਰਟ ਹੀ ਬੜਾ ਸੋਹਣਾ ਵਾ।
ਜਿਹੜੀਆਂ ਫਲਾਈਟਾਂ ਹੀ ਬਹੁਤ ਜਾਂਦੀਆਂ, ਲੋਕਲ ਤਾਂ ਬਹੁਤ ਜਾਂਦੀਆਂ।
ਬਹੁਤ ਵੱਡਾ ਏਅਰਪੋਰਟ ਹੈ।
ਹਾਂ
ਦਿੱਲੀ ਏਅਰਪੋਰਟ ਦੇ ਵਿੱਚ ਮੈਂ ਬਰਗਰ ਕਿੰਗ ਨਹੀਂ ਦੇਖਿਆ ਸੀਗਾ। ਡਿਪਾਰਚਰ ਵਾਲੀ ਸਾਈਡ ਇੱਧਰ ਤਾਂ ਸਾਹਮਣੇ ਦਿਸੀ ਜਾਂਦਾ, ਝਾਤੀਆਂ ਮਾਰੀ ਜਾਂਦਾ, ਕਹਿੰਦਾ ਆ ਜਾ ਮੈਨੂੰ ਖਾ ਜਾ, ਖਾ ਜਾ, ਖਾ ਜਾ, ਖਾ ਜਾ।
ਹਾਂ ਤੇ ਦਿੱਲੀ ਦੀ ਏਅਰਪੋਰਟ ਨਾਲ ਮੈਨੂੰ ਵਧੀਆ ਲੱਗਿਆ।
ਵਧੀਆ ਵਧੀਆ।
ਹਾਂ, ਦੁਕਾਨਾਂ ਹੀ ਬਣ ਗਈਆਂ।
ਦੁਕਾਨਾਂ ਹੀ ਬਣਨੀਆਂ ਆ। ਬੱਲੇ ਸ਼ੇਰਾ। ਲੋ ਜੀ, ਫਲਾਈਟ ਤੋਂ ਪਹਿਲਾਂ ਕੁਇਕਲੀ ਕੁਇਕਲੀ ਖਾ ਰਹੇ ਆ, ਭੁੱਖ ਬਹੁਤ ਲੱਗੀ ਸੀਗੀ। ਫਲਾਈਟ ਉੱਡਣ ਨੂੰ ਸਿਰਫ ਪੱਚੀ ਮਿੰਟ ਰਹਿ ਗਏ ਆ। ਲੋ ਵੀ, ਸਾਡੇ ਬੰਦੇ ਬੈਠੇ ਆ ਤੇ ਆਪਾਂ ਜਾ ਰਹੇ ਆ। ਮੇਰੀ ਸੀਟ ਨੰਬਰ ਹੈਗਾ ਚੌਵੀ ਐਫ।
ਓਏ ਹੋਏ, ਹਾਂ ਮੀਤ, ਵਿੰਡੋ 'ਚ ਬਹਿ ਗਿਆ। ਤੈਨੂੰ ਬਹਿਣ ਸਾਰ ਭੁੱਖ ਲੱਗ ਗਈ ਆ ਵੀ। ਹਾਂ, ਸੌਰੀ। ਕਿਵੇਂ ਆ ਗੁੱਡੀ? ਪਾਵਰ ਬੈਂਕ ਚਾਹੀਦਾ?
Boys and girls, we extend a warm welcome to our Indigo Blue Chip members aboard. Enjoy your flight. कृपया इस महत्वपूर्ण सुरक्षा जानकारी पर ध्यान दें। सरकारी नियम अनुसार विमान में धूम्रपान, तंबाकू का प्रयोग, वेपिंग और साथ लाई मदिरा पीना वर्जित है। सभी शौचालयों में स्मोक डिटेक्टर्स लगे हुए हैं। इलेक्ट्रॉनिक उपकरणों का उपयोग केवल फ्लाइट मोड में किया जा सकता है। Take off.
ਲਓ ਜੀ, ਸਾਡੀ ਲੱਗਣ ਲੱਗੀ ਹੈ ਰੇਸ ਆ ਬਾਈ ਹੁਣਾਂ ਨਾਲ। ਵੇਖਦੇ ਆ ਕਿਹੜਾ ਜਿੱਤਦਾ। ਜਿਹੜਾ ਤੁਰ ਪਿਆ ਉਹ ਜਿੱਤ ਗਿਆ, ਜਿਹੜਾ ਖੜਾ ਰਹਿ ਗਿਆ ਖੜਾ ਰਹਿ ਗਿਆ ਬਾਈ। ਲਓ ਜੀ, ਜਿੱਤ ਗਏ ਬਾਈ ਜੀ ਹੁਣੇ, ਕੰਗ੍ਰੈਚੁਲੇਸ਼ਨਸ। ਕਿੱਦਾਂ ਫਿਰ?
ਮੂੰਹ 'ਚ ਰੱਖ ਕੇ ਬੱਲੇ।
ਡੈਡੀ ਦੱਸ ਰਿਹਾ ਆ ਵੀ ਮਿਡਲ ਈਸਟ ਦੇ ਵਿੱਚ ਨਾ ਜਵਾਲਾਮੁਖੀ ਫਟਿਆ, ਉੱਥੋਂ ਧੂੰਆਂ ਬਹੁਤ ਆ ਰਿਹਾ। ਜਿਹੜਾ ਤੁਸੀਂ ਇਹ ਸਕਰੀਨ ਦੇ ਵਿੱਚ ਦੇਖ ਰਹੇ ਆ, ਲੇਅਰ ਬਣੀ ਪਈ ਪੂਰੀ ਕਾਲੀ ਕਾਲੀ, ਇਹ ਸਾਰੀ ਦੀ ਸਾਰੀ ਉਸ ਜਵਾਲਾਮੁਖੀ ਤੋਂ ਆਏ ਧੂਏ ਦੀ ਆ, ਗੰਦੇ ਧੂਏ ਦੀ। ਇਸ ਗੰਦੇ ਧੂਏ ਦੇ ਵਿੱਚ ਦੀ ਵੀ ਨਿਕਲਾਂਗੇ ਆਪਾਂ। ਥੋੜੇ ਚਰਨ ਨੂੰ ਤੁਹਾਨੂੰ ਦਿਖਾਉਂਦੇ ਆ ਬਾਕੀ ਕੀ ਇਹ ਹੈ, ਕੀ ਚੀਜ਼ ਹੈ ਇਹ। ਬਹੁਤ ਜ਼ਿਆਦਾ ਆ ਇੱਥੇ। ਵੈਸੇ ਫੀਲ ਹੋਣ ਲੱਗ ਗਿਆ ਬਾਹਰ ਧੂੰਆਂ ਹੈਗਾ। ਕੈਮਰੇ 'ਚ ਸ਼ਾਇਦ ਘੱਟ ਪਤਾ ਲੱਗ ਰਿਹਾ, ਪਰ ਅੱਖਾਂ ਦੱਸ ਰਹੀਆਂ ਵੀ ਬਾਹਰ ਤੁਰਿਆ ਫਿਰਦਾ ਕਾਲਾ ਕਾਲਾ। ਜਿਹੜੀ ਦੇਖੋ ਵੀ ਸਾਡਾ ਜਹਾਜ਼ ਲੈਂਡ ਹੋਣ ਲੱਗਿਆ ਸੀਗਾ ਤੇ ਲੈਂਡ ਹੁੰਦਾ ਹੁੰਦਾ ਫੇਰ ਤਾਂ ਉੱਡ ਖੜਿਆ, ਪਤਾ ਨਹੀਂ ਕੀ ਚੱਕਰ ਪਿਆ। ਤੇ ਹੁਣ ਚੜਾਇਆ ਵੀ ਪੂਰਾ ਐਨ, ਇੰਨਾ ਉੱਚਾ ਕਰਦਾ ਨਹੀਂ ਹੁੰਦਾ ਜਿੰਨਾ ਉੱਚਾ ਕਰਤਾ ਇਹਨੇ।
ਹੁਣ ਮੋੜ ਕੇ ਲਿਆਊਗਾ ਫੇਰ।
ਬਾਈ ਡਰਾ ਨਾ ਸਾਨੂੰ, ਆਏ ਨਾ ਕਰ।
ਵੇ ਚੜੀ ਜਾਂਦਾ ਇਹ ਤਾਂ।
ਜਮਾਂ ਹੀ ਨੇੜੇ ਸੀ, ਥੱਲੇ ਲੱਗਣ ਹੀ ਲੱਗੇ। ਮੈਨੂੰ ਲੱਗਦਾ ਥੋੜਾ ਜਿਹਾ ਲੱਗ ਗਿਆ, ਥੋੜਾ ਜਿਹਾ ਲੱਗਿਆ ਹੀ ਥੱਲੇ।
ਹੂੰ ਹੂੰ ਨਾਲ ਹੀ ਤੇਜ਼ ਕਰਕੇ ਚੱਕਦਾ।
ਹਾਂ, ਇਹ ਤਾਂ ਫਰ ਵੀ ਸੈੱਟ ਕਰ ਲਏ ਨੇ।
ਹੂੰ
ਕਹਿੰਦੇ ਲੁਧਿਆਣੇ ਛੱਡੇ ਆਉਣੇ ਜਾ ਕੇ।
ਬਾਬਾ ਮਿਹਰ ਰੱਖੀ ਜੋ ਵੀ ਹੋਇਆ ਵਾ ਇਹਦੇ ਨਾਲ, ਜਹਾਜ਼ ਨਾਲ ਹੁਣੇ।
ਚੁੱਪ ਕਰ ਜਾ ਕੇ ਡਰ।
ਮਾਸੀ ਮਾਸੀ ਕਹਿੰਦੇ ਚੁੱਪ ਕਰ ਤੂੰ। ਮਾਸੜ ਜੀ ਨੂੰ ਦੱਸ ਦੋ। ਮਾਸੜ ਨੂੰ ਪਤਾ ਹੀ ਕੁਛ ਨਹੀਂ। ਉਹ ਬਾਈ ਸੱਚੀ ਇਹ ਤਾਂ ਉੱਤੇ ਬਾਬਾ ਹੀ ਉੱਚੀ ਉਡਾ ਕੇ ਲਿਆ ਗਿਆ ਜਹਾਜ਼।
ਹਨਾ, ਜਮਾਂ ਥੱਲੇ ਆ।
ਜਮਾ ਥੱਲੇ ਲਾਤਾ ਸੀ।
ਹਾਂ, ਆਪਾਂ ਦੇਖਦੇ ਹੀ ਸੀ, ਜਮਾਂ ਬਿਲਕੁਲ ਥੱਲੇ ਲਾਤਾ ਸੀ।
ਹਾਂ, ਕਿੰਨੀ ਉੱਚੀ ਆ ਗਏ ਫੇਰ।
ਹੁਣ ਫੇਰ ਉੱਤੇ ਕਰ ਲਿਆ। ਪਤਾ ਨੀ ਕੀ ਗੱਲ ਹੈ ਹਨਾ।
ਇਹ ਟਾਇਰ ਟੂਰ ਖੁੱਲ ਗਏ ਸੀ ਇਹਦੇ, ਹੋਰ ਨਾ ਟਾਇਰ ਨਾ ਖੁੱਲੇ ਹੁਣ।
ਟਾਇਰ ਤਾਂ ਖੁੱਲ ਗਏ।
ਕੀ ਪਤਾ ਅੱਧਾ ਸਟੱਕ ਸਟੁੱਕ ਨਾ ਰਹਿ ਗਿਆ ਹੋਵੇ।
ਆਹੋ, ਇਹ ਵੀ ਹੋ ਸਕਦਾ।
ਹੂੰ ਮਾਸੜ ਜੀ, ਓਏ ਇਹ ਕੀ ਹੁਆ ਅਭੀ? ਦੁਬਾਰੇ ਲਾਉਣਾ।
ਹੂੰ, ਥੱਲੇ ਲੈਂਡ ਹੋਣ ਲੱਗਾ ਜੀ।
ਕਬੂਤਰ ਕਬਾਤਰ ਆ ਗਿਆ ਨਾ। ਨਹੀਂ ਹੁਣ ਕੀ ਗੱਲ ਬਣੀ ਆ ਦੱਸੋ।
ਇੱਕ ਬੰਦਾ ਪਿੱਛੇ ਰਹਿ ਗਿਆ, ਉਹਨੂੰ ਦੁਬਾਰਾ ਲੈਣ।
ਉਹ ਦੁਬਾਰੇ ਲੈਣ ਚੱਲੇ ਆ। ਆਓ ਜੀ, ਸਾਨੂੰ ਹੁਣੇ ਦੱਸਿਆ, ਸੂਤਰਾਂ ਵੱਲੋਂ ਖਬਰ ਮਿਲੀ ਹੈ ਵੀ ਕੋਈ ਬੰਦਾ ਰਹਿ ਗਿਆ ਉੱਥੇ ਆਪਣਾ Hyderabad, ਉਹਨੂੰ ਵਾਪਸ ਲੈਣ ਚੱਲੇ ਆ।
ਹੁਣ ਨਾ ਥੱਲੇ ਕੋਈ ਦੱਸਣਗੇ ਫਿਰ ਫੇਰ ਉਤਰੂਗਾ।
ਜਮਾਂ ਹੀ ਤਾਂ ਉਡਾ ਕੇ ਲੈ ਗਏ ਜਹਾਜ਼ ਦੁਬਾਰੇ, ਕਿੰਨੀ ਉੱਚੀ ਆ ਗਏ। ਇਹ ਫਿਰ ਹੋਰ ਕਿਸੇ ਸਿਟੀ ਨਾਲ ਲੈਂਡ ਕਰਨਾ ਹੋਵੇ ਇਹਨਾਂ ਨੇ ਹੁਣ।
ਹੂੰ।
ਵੀਹ ਰੁਪਈਏ ਰਹਿ ਗਏ ਸੀ ਕਿਤੇ, ਉਹ ਵੀ ਪੂਰੇ ਕਰ ਦਿੰਦੇ।
ਕੋਈ ਥ੍ਰੈਟ ਥਰੁੱਟ ਤਾਂ ਨਹੀਂ ਆਈ ਏਅਰਪੋਰਟ ਨੂੰ?
ਆਹੋ, ਕੋਈ ਚੱਕਰ ਹੀ ਨਾ ਪੈ ਗਿਆ ਹੋਵੇ।
ਮਾਸੜ ਕਹਿੰਦੇ ਡਰਾ ਨਾ, ਜੈ ਮਾਤਾ ਦੀ ਕਰ।
ਟੈਕਨੀਕਲ ਕੋਈ।
ਆਪਣੇ ਟੋਰਾਂਟੋ।
ਟੋਰਾਂਟੋ ਕੀ ਹੋਇਆ?
ਨਹੀਂ ਨਹੀਂ ਨਹੀਂ, ਉਹ ਕਿਸੇ ਦੇ
ਬੰਦੇ ਡਰੇ ਫਿਰਦੇ ਸਾਰੇ ਜਹਾਜ਼ ਤੇ।
ਬੰਬ ਆ ਤੇ ਉਹ ਉਹਨੇ ਸਾਰਾ ਪਲੇਨ ਖਾਲੀ ਕਰਾ ਲਿਆ। ਟੋਰਾਂਟੋ ਦੀ ਗੱਲ ਆ ਇਹ, ਕੱਲ੍ਹ ਦੀ ਨਿਊਜ਼ ਆ।
ਟੋਰਾਂਟੋ।
ਆਹੋ।
Went around on our approach into Chandigarh. I was completely happy with the landing conditions. Uh, we are setting up again for landing and should be on the ground in next uh, five to ten minutes. Appreciate your patience, cooperation at this time. Cabin crew remain seated.
ਪੰਜ ਦਸ ਮਿੰਟ ਕਰੂਗਾ ਫਿਰ।
ਸਾਹ ਆ ਗਿਆ। ਲੋ ਵੀ ਜਾਨ ਬਚ ਗਈ ਤੇ ਬਾਈ ਹੁਣੇ ਹੁਣ ਜਹਾਜ਼ ਨੂੰ ਘੁਮਾਉਣਗੇ ਤੇ ਪੰਜ ਦਸਾਂ ਮਿੰਟਾਂ ਦੇ ਵਿੱਚ ਦੁਬਾਰੇ ਲੈਂਡ ਕਰਾਉਣਗੇ। ਉਧਰ ਕਹਿੰਦੇ
ਬਾਗ ਕਦੇ।
ਕਹਿੰਦੇ ਮਾਸੜ ਦੀ ਕਹਿੰਦੇ ਗਾਂ ਆ ਗਈ ਸੀ ਮੂਹਰੇ। ਬਾਈ ਜੀ ਤੈਨੂੰ ਹੁਣ ਮਿਹਨਤਾਂ, ਹੁਣ ਸਿੱਧਾ ਥੱਲੇ ਪਿਆਰ ਨਾਲ ਲਾ ਦੇ ਇਹਨੂੰ, ਅਸੀਂ ਘਰੇ ਜਾਈਏ, ਪਰੌਂਠੇ ਪਰੌਂਠੇ ਖਾਈਏ, ਜ਼ਿੰਦਗੀ ਜੀਣੀ ਐ ਅਸੀਂ ਹੈਂ। ਸੁਪਨਾ ਜਿਹਾ ਵਿਖਾ ਕੇ ਫੇਰ ਤੂੰ ਉੱਤੇ ਨਾ ਚੜਾ ਲਈ ਹੁਣ।
ਨਾ ਨਾ ਜਾ, ਜੇ ਕਹੇਗਾ ਤਾਂ ਉਹ ਚੁੱਪ ਕਰਕੇ ਬੈਠਾ।
ਚੱਲ ਜਹਾਜ਼ ਫੇਰ ਦੇਖ ਲਈ ਉਹ ਜਿਹੜੇ ਖੜੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆ ਗਿਆ ਉਹ ਜੰਗਲ। ਹੁਣ ਜਹਾਜ਼ ਆਉਣਗੇ। ਉਹ ਖੜ ਗਏ, ਉਹ ਆ ਗਏ ਜਹਾਜ਼।
ਇੱਥੇ ਇੱਥੇ ਕਿਤੇ ਸੀ ਕੰਮ ਪਿਛਲੀ ਵਾਰੀ, ਪਿਛਲੀ ਵਾਰੀ ਇੱਥੋਂ ਹੀ ਤਾਂ ਚੱਕ ਲਿਆ ਸੀ ਐਂ, ਐਤਕੀ ਥੱਲੇ ਲਾ ਲਵੇ ਤਾਂ ਰੱਬ ਦੀ ਮਿਹਰ ਹੈ।
ਹਾਂ ਵੇ ਇੱਥੇ ਸੀ।
ਇੰਨਾ ਕੁ ਸੀ। ਹਾਂ, ਸ਼ੁਕਰ ਹੈ।
ਲੈ ਆਰਾਮ ਨਾਲ।
ਬੋਲੇ ਸੋ ਨਿਹਾਲ। ਉਹ ਵੀ ਰੱਬ ਦਾ ਬਾਹਲਾ ਬਾਹਲਾ ਸ਼ੁਕਰੀਆ। ਬਾਹਰ ਹੁਣ ਮਿਲਟਰੀ ਏਅਰਪੋਰਟ ਆ, ਇੱਥੇ ਆਪਾਂ ਵੀਡੀਓ ਬਾਹਰ ਤੁਹਾਨੂੰ ਨਹੀਂ ਦਿਖਾਉਣੀ ਕਿਉਂਕਿ ਜਹਾਜ਼ ਬਹੁਤ ਖੜੇ ਆ ਮਿਲਟਰੀ ਦੇ।
ਕੋਲੇ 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 ਕੋਲੇ
ये कुली भाई, हमारा बैग भी उठा लो। क्या मैं अकेला अपनी घरवाली का उठाता हूँ।
ਅੱਲਾ ਰੱਖਾ।
हाँ। मास्टर ji landing in Shimla with heavy weight jacket.
Yeah. Yep, yep.
ਆਓ ਜੀ, ਅਸੀਂ ਬਹਿ ਗਏ ਬੱਸ ਤੇ ਹੁਣ ਚੱਲੇ ਆ ਟਰਮੀਨਲ ਤੇ। ਇੱਧਰ ਮਾਸੜ ਜੀ ਬਹਿ ਗਏ।
ਵਿਸਤਾਰਾ।
ਵਿਸਤਾਰਾ। ਹਾਂ ਹਾਂ। ਲਓ ਜੀ, ਆਪਾਂ ਉੱਤਰ ਖੜੇ ਆ, ਹੁਣ ਜਾਣਾ ਬਾਹਰ ਨੂੰ। ਬਾਹਰ ਕੋ ਕੈਸੇ ਜਾਏ? ਖਾਣ ਹੀ ਪਰੌਂਠੇ ਆਏ ਆ ਤੇ ਪਰੌਂਠੇ ਮਿਲ ਨਹੀਂ ਰਹੇ।
ਇੱਥੇ
ਦਿਸਿਆ ਪਰੌਂਠਾ ਕੁਛ?
ਪਤਾ ਨਹੀਂ, ਪੁੱਛਣ ਨਹੀਂ।
ਮੈਂ ਤੇ ਲੱਸੀ ਪੀਣੀ ਮਨ, ਲੱਸੀ ਦੀ ਆਉਂਦੀ ਇੱਧਰ ਕਿ ਉਧਰ ਲੱਸੀ?
ਲੱਸੀ ਉਧਰੋਂ ਪੀ ਯਾਰ, ਉਹ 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 ਅਸਲੀ ਆ
ਤੇ ਫਿਰ ਰੋਟੀ ਖਾ ਲਾ ਉਹਨਾਂ ਦੇ। ਖਾਣਾ ਹੀ ਹੈ ਜੇ ਕਟਾਣੀ ਦੇ ਪਹਿਲਾਂ ਫਿਰ ਰੋਟੀ ਖਾ ਲਾ।
ਆਏ ਕਰ।
ਯਾਰ। ਇੰਨੇ ਦਿਨ ਨਾ ਚੌਲ ਹੀ ਖਾਦੇ ਆ।
ਇੱਕ ਇੱਕ ਖਾ।
ਲਓ ਵੀ, ਦਾਲ ਮੱਖਣੀ ਹੈ ਤੇ ਮਿਕਸ ਵੈਜ ਹੈ ਤੇ ਉੱਤੇ ਪਤਾ ਨਹੀਂ ਆ ਚਿੱਟਾ ਚਿੱਟਾ ਜਿਹਾ ਕੀ ਪਾਇਆ ਹੋਇਆ। ਕੀ ਪਾਇਆ ਇਹ?
ਨਾਲ ਪਨੀਰ।
ਇਹ ਪਨੀਰ ਭੁੱਕਿਆ ਹੋਇਆ ਉੱਤੇ।
ਪਨੀਰ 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 ਦੀ ਕੋਟਿੰਗ ਕੀਤੀ ਆ। ਕੋਟਿੰਗ ਕੀਤੀ ਪਨੀਰ।
ਹੂੰ ਚਲੋ ਹੁਣ ਅਸੀਂ ਕੌਲੀਆਂ ਚ ਪਾਉਨੇ ਆ। ਮੈਂ ਤਾਂ ਕੌਲੀਆਂ 'ਚ ਨਹੀਂ, ਮੈਂ ਤਾਂ ਰੋਟੀ ਦੇ ਉੱਤੇ ਪਾਉਂ, ਕੌਲੀਆਂ ਠੰਡੀਆਂ।
ਸਬਜ਼ੀ ਪਾ ਲਈ।
ਸਬਜ਼ੀ ਪਾਉਂਗਾ ਵਾਲੀ ਰੋਟੀ ਦੇ ਉੱਤੇ ਪਾ ਕੇ ਖਾਵਾਂਗਾ। ਫੂਡ ਕਭੀ ਵੀ ਵੇਸਟ ਨਹੀਂ ਹੋਗਾ।
ਹੂੰ।
ਠੀਕ। ਹਾਂਜੀ, ਪਰੌਂਠੇ ਖਾ ਲਿਆ ਤੇ ਤੁਰਨ ਲੱਗੇ ਆ ਸੈਕਟਰ ਪੈਂਤੀ ਚੋਂ। ਮਜ਼ਾ ਆ ਗਿਆ, ਨਜ਼ਾਰਾ ਆ ਗਿਆ। ਪਰੌਂਠੇ ਨਹੀਂ ਖਾਦੇ, ਤੰਦੂਰੀ ਰੋਟੀਆਂ ਖਾਧੀਆਂ ਬ్రో। ਤੰਦੂਰੀ ਰੋਟੀਆਂ ਖਾ ਲੀਆਂ, ਤਿੰਨ ਖਾ ਲੀਆਂ ਮੈਂ। Bye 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 bye.
ਕੱਲ ਰਾਤ ਘੱਟ ਸੁੱਤਾ ਹੋਣ ਕਰਕੇ ਨਾ ਨੀਂਦ ਬਹੁਤ ਆਈ ਜਾਂਦੀ ਸੀ ਤੇ ਰਾਹ 'ਚ ਰੋਕਿਆ ਹਰਜੀਤ ਨੂੰ, ਮਿੰਨਤਾਂ ਤਰਲੇ ਕੀਤੇ ਇਹਦੇ, ਪੰਦਰਾਂ ਮਿੰਟ ਹੋ ਗਏ, ਰੋਕ ਲਾ ਰੋਕ ਲਾ, ਰੋਕ ਹੀ ਨਹੀਂ ਰਿਹਾ। ਹੈਂ, ਇਸ ਦੁਨੀਆ 'ਚ ਮੇਰੀ ਕੋਈ ਗੱਲ ਹੀ ਨਹੀਂ ਸੁਣ ਰਿਹਾ। ਹੈਂ ਹੈਂ ਇਕੱਲੇ ਨੇ ਰਹਿ ਜਾਣਾ, ਮੈਂ ਜੰਗਲ 'ਚ ਚੱਲ ਜਾਣਾ।
ਜੰਗਲ 'ਚ ਮੰਗਲ।
ਮੰਗਲ ਤਾਂ ਆਪਣੇ ਘਰ ਕੋਲੇ ਰਹਿੰਦਾ। ਤੇ ਚਾਹ ਪੀਣ ਲੱਗੇ ਆ, ਫਿਰ ਸੁਸਤੀ ਉੱਡੂਗੀ, ਫਿਰ ਵੀਡੀਓ ਐਡਿਟ ਕਰਨੀ ਆ ਯਾਰ, ਵਲੌਗ ਪਾਈਏ ਹੁਣ ਸ਼ੁਰੂ ਕਰੀਏ ਪਾਉਣੇ, ਬਹੁਤ ਦਿਨ ਮਿਸ ਕਰਤੇ ਵਲੌਗ ਵਾਲੇ। ਆ ਗਈ, ਸ਼ੁਕਰ ਆ ਚਾਹ ਆ ਗਈ। ਇੱਕ ਗਲਾਸ ਹੋਰ ਦੇ ਦੇ ਖਾਲੀ ਚਾਹ। ਚੋ ਪੀਣਾ ਪੀ ਕੇ ਮਿਲਦਾ। ਓਕੇ ਹਾਂਜੀ, ਵਾਪਸ ਆ ਗਏ ਆ Hyderabad ਤੋਂ ਤੇ ਤੁਹਾਨੂੰ ਬਹੁਤ ਸੋਹਣੇ ਲੱਗੇ ਹੋਣੇ Hyderabad ਦੇ ਵਲੌਗ। ਜੇ ਤੁਹਾਨੂੰ ਪਸੰਦ ਲੱਗਿਆ ਤਾਂ ਤੁਸੀਂ ਉਹਨਾਂ ਨੂੰ ਲਾਈਕ ਕਮੈਂਟ ਕਰੋ। ਜੇ ਤੁਸੀਂ Hyderabad ਵਾਲੀ ਵੀਡੀਓਜ਼ ਨਹੀਂ ਦੇਖੀਆਂ ਤਾਂ ਜਰੂਰ ਜਾ ਕੇ ਦੇਖੋ। ਇੰਡੀਆ ਦੀ ਮੇਰੀ ਸਾਰਿਆਂ ਨਾਲੋਂ ਵੱਧ ਫੇਵਰੇਟ ਸਿਟੀ ਬਣ ਚੁੱਕੀ ਆ Hyderabad. ਤੇ ਬਾਕੀ ਥੱਕਿਆ ਮੈਂ ਯਾਰ, ਕੱਲ ਰਾਤ ਮੈਂ ਸਿਰਫ ਦੋ ਘੰਟੇ ਸੁੱਤਾ, ਉਦੋਂ ਪਿਛਲੀ ਰਾਤ ਤਿੰਨ ਘੰਟੇ ਸੁੱਤਾ। ਐਵਰੀ ਡੇ ਮੈਨੂੰ ਸੌਣ ਵਾਸਤੇ ਆਹ ਵੀ ਕਹੀਏ ਵੀ ਸੋਫਾ ਵੱਡਾ ਆਹ ਵਾਲਾ, ਐਦੋਂ ਵੀ ਛੋਟਾ ਸੋਫਾ ਸੀ ਜਿਹਦੇ ਤੇ ਮੈਂ ਸੌਂਦਾ ਸੀ। ਤੇ ਤੁਹਾਨੂੰ ਸਾਰਿਆਂ ਨੂੰ ਗੁੱਡ ਨਾਈਟ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Bye bye.